ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਸੰਸਾਰ ਦੇ ਵਿੱਚ ਮਨ ਨੂੰ ਕੁਛ ਅਕਾਲ ਪੁਰਖ ਵਾਹਿਗੁਰੂ ਦੀ ਗੱਲ ਕਰਨ ਵਾਸਤੇ ਸਰੀਰ ਮਿਲਿਆ ਏ, ਇਹ ਹਰਮੰਦਰ ਮਿਲਿਆ ਏ। ਇਸ ਹਰਮੰਦਰ ਦੇ ਵਿੱਚ ਰਹਿੰਦਿਆਂ ਹੋਇਆਂ ਇਸ ਮਨ ਨੂੰ ਕਹੀਏ ਕਿ ਮਨਾ, ਤੂੰ ਸੁਧਰ ਜਾਵੇਂ ਤਾਂ ਇਹ ਸਰੀਰ ਦਾ ਸੁਧਰਨਾ ਤੇ ਬੜਾ ਵਧੀਆ ਆਪਣੇ ਆਪ ਹੀ ਤਰੀਕਾ ਤੇਰੇ ਹੱਥ ਵਿੱਚ ਹੈ, ਕਿਉਂਕਿ ਸਰੀਰ ਦਾ ਸੁਧਾਰ ਕਰਨਾ ਇਹ ਮਨ ਦੇ ਰਾਹੀਂ ਹਰ ਇੱਕ ਨੂੰ ਆਪਣੇ ਆਪ ਨਹੀਂ ਆ ਸਕਦਾ, ਜਿੰਨਾ ਚਿਰ ਇਹ ਵਾਹਿਗੁਰੂ ਦੇ ਘਰ ਦੀ ਉਪਮਾ, ਜਸ, ਵਡਿਆਈ, ਸੋਭਾ ਨਹੀਂ ਕਰਦਾ। ਇਸ ਮਨ ਨੂੰ ਵੇਖੀ ਜਾਣਾ, ਸੋਚੀ ਜਾਣਾ, ਇਹਦੇ ਬਾਰੇ ਵਿਚਾਰੀ ਜਾਣਾ, ਇਹ ਹਰ ਇਨਸਾਨ ਨੂੰ ਕੋਸ਼ਿਸ਼ ਕਰਨ ਦੀ ਲੋੜ ਹੈ। ਕਹਿਤ ਕਬੀਰ ਮਨ ਮਾਨਿਆ, ਮਨ ਮਾਨਿਆ ਤਉ ਹਰ ਜਾਣਿਆ। ਪਰਮਾਤਮਾ ਨੂੰ ਤਾਂ ਹੀ ਜਾਣ ਸਕਦੇ ਹਾਂ ਜੇਕਰ ਆਪਣੇ ਮਨ ਨੂੰ ਜਾਣਾਂਗੇ, ਕਿਉਂਕਿ ਮਨ ਦੀ ਡਰਾਈਵਰੀ ਨੂੰ ਆਪਾਂ ਵੇਖਣਾ ਹੈ ਕਿ ਇਹ ਸਰੀਰ ਰੂਪੀ ਗੱਡੀ ਨੂੰ ਕਿੱਧਰ ਚਲਾ ਰਿਹਾ ਹੈ, ਇਹ ਕਿੱਧਰ ਨੂੰ ਲੈ ਕੇ ਜਾ ਰਿਹਾ ਹੈ। ਜਿਸ ਇਨਸਾਨ ਨੂੰ ਇਸ ਮਨ ਦੀ ਸਮਝ ਆਉਂਦੀ ਹੈ ਨਾ ਜੀ, ਉਹ ਹੀ ਪਰਮਾਤਮਾ ਦੀ ਕਿਰਪਾ ਦੇ ਨਾਲ ਆਪਣੇ ਆਪ ਨੂੰ ਸਵਾਰ ਸੁਧਾਰ ਸਕਦਾ ਹੈ। ਮਨ ਮੈਲੇ ਸਭ ਕਿਛ ਮੈਲਾ, ਤਨ ਧੋਤੈ ਮਨ ਹੱਛਾ ਨਾ ਹੋਏ, ਇਹ ਜਗ ਭਰਮ ਭੁਲਾਇਆ ਵਿਰਲਾ ਬੁੱਝੈ ਕੋਏ। ਹੁਣ ਸਰੀਰ ਨੂੰ ਧੋਣ ਦੇ ਨਾਲ ਮਨ ਦਾ ਕੀ ਮੇਲ? ਹਾਂਜੀ, ਮਨ ਦਾ ਮੇਲ ਤੇ ਸ਼ਬਦ ਦੇ ਨਾਲ ਹੈ। ਸ਼ਬਦ ਦੇ ਨਾਲ ਮੇਲ ਜਦੋਂ ਹੋਵੇਗਾ, ਇਹ ਮਨ ਦਾ ਸਾਫ਼ ਹੋਣਾ, ਠੀਕ ਹੋਣਾ, ਸਹੀ ਮਾਰਗ ਤੇ ਚੱਲਣਾ, ਫਿਰ ਹੀ ਆਪਣੇ ਆਪ ਦਾ ਭਲਾ ਹੋ ਸਕਦਾ ਜੀ। ਸਤਿਗੁਰੂ ਕਿਰਪਾ ਕਰੇ। ਇਸ ਸਰੀਰ ਨੂੰ ਦੇਵੀਆਂ ਦੇਵਤੇ ਲੋਚ ਰਹੇ, ਕਿਉਂਕਿ ਉਹਨਾਂ ਕੋਲ ਸਰੀਰ ਨਹੀਂ, ਮਨ ਹੈ। ਤਾਂ ਉਹ ਅਕਾਲ ਪੁਰਖ ਵਾਹਿਗੁਰੂ ਦੇ ਅਗਾੜੀ ਮੰਗ ਕਰ ਰਹੇ ਕਿ ਜਿੰਨਾ ਕੁ ਸਾਡਾ ਅਧੂਰਾ ਕੰਮ ਰਹਿ ਗਿਆ, ਉਹ ਰੱਬਾ ਸਾਨੂੰ ਇੱਕ ਵਾਰੀ ਸਰੀਰ ਦੇ, ਤਾਂ ਇਸ ਸਰੀਰ ਰੂਪੀ ਮੰਦਰ ਵਿੱਚ ਬਹਿ ਕੇ ਤੇਰੇ ਗੁਣ ਗਾ ਕੇ ਪਰਮਾਤਮਾ ਸੱਚੇ ਪਾਤਸ਼ਾਹ ਹੀ ਮੁਕਤ ਹੋ ਸਕੀਏ। ਇਸ ਦੇਹੀ ਕੋ ਸਿਮਰੈ ਦੇਵ, ਸੋ ਦੇਹੀ ਭਜ ਹਰ ਕੀ ਸੇਵ। ਪਰਮਾਤਮਾ ਤੋਂ ਸਰੀਰ ਦੀ ਮੰਗ ਕਰ ਰਹੇ ਦੇਵੀਆਂ ਦੇਵਤੇ, ਤੇ ਪਸ਼ੂਆਂ ਕੋਲ ਤਨ ਹੈ, ਮਨ ਹੈ ਨਹੀਂ। ਹਾਂਜੀ, ਤੇ ਬੰਦਿਆ, ਤੇਰੇ ਕੋਲ ਤਨ ਵੀ ਹੈ, ਮਨ ਵੀ ਹੈ, ਤੇ ਮਨ ਦੇ ਵਿੱਚ ਬੈਠਾ, ਸਰੀਰ ਦੇ ਵਿੱਚ ਬੈਠਾ ਹੋਇਆ ਮਨ ਇਹ ਸਮਝ ਲਵੇ ਕਿ ਮੈਂ ਚੌਂਕੜਾ ਲਗਾ ਕੇ ਤੇ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ, ਅੰਮ੍ਰਿਤ ਵੇਲੇ ਵਾਹਿਗੁਰੂ ਦੇ ਘਰ ਦੀ ਵਿਚਾਰ ਵਡਿਆਈ ਕਰਕੇ ਇਹ ਸੰਸਾਰ ਦੀ ਯਾਤਰਾ ਕਰਦਿਆਂ ਕਰਦਿਆਂ ਮੁਕਤ ਹੋਣਾ ਹੈ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਹੁਣ ਦੁਨੀਆ ਦੇ ਵਿੱਚ ਰਹਿਣ ਵਾਲੇ ਸਾਰੇ ਧੰਨ ਕਿਉਂ ਨਹੀਂ ਹੋ ਸਕਦੇ? ਕਿਉਂਕਿ ਦੁਨੀਆ ਦੇ ਵਿੱਚ ਰਹਿੰਦਿਆਂ ਹੋਇਆਂ ਧੰਨ ਹੋਣਾ ਬੜੀ ਔਖੀ ਗੱਲ ਹੈ। ਇਹ ਅਕਾਲ ਪੁਰਖ ਦੀ ਕਿਰਪਾ ਦੁਆਰਾ ਹੀ ਧੰਨ ਹੋਇਆ ਜਾਂਦਾ, ਕਿਉਂਕਿ ਦੁਨੀਆ ਦੇ ਵਿੱਚ ਆਉਣਾ ਧੰਨ, ਦੁਨੀਆ ਦੇ ਵਿੱਚ ਰਹਿਣਾ ਧੰਨ, ਦੁਨੀਆ ਤੋਂ ਜਾਂਦਿਆਂ ਵੀ ਧੰਨ ਧੰਨ ਕਹਾਉਣੀ। ਹਾਂਜੀ, ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਇਹ ਦੁਨੀਆ ਦੇ ਵਿੱਚ ਪਰਮਾਤਮਾ ਦੀ ਕਿਰਪਾ ਦੇ ਨਾਲ ਰਹਿੰਦਿਆਂ ਰਹਿੰਦਿਆਂ ਧੰਨ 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 ਜਨ ਆਇਆ। ਪਰਮਾਤਮਾ ਤੇਰੇ ਦੁਨੀਆ ਦੇ ਵਿੱਚ ਜਨ ਆਉਂਦੇ ਆ, ਉਹ ਰਹਿੰਦੇ ਵੀ ਦੁਨੀਆ ਦੇ ਵਿੱਚ ਧੰਨ, ਤੇ ਆਉਂਦੇ ਵੀ ਦੁਨੀਆ ਦੇ ਵਿੱਚ ਧੰਨ, ਤੇ ਦੁਨੀਆ ਤੋਂ ਜਾਂਦਿਆਂ ਵੀ ਧੰਨ ਧੰਨ ਕਹਾਉਂਦੇ ਆ। ਕਿਰਪਾ ਤੇਰੀ ਵਰਤਦੀ ਰਵੇ ਇਸ ਸਰੀਰ ਰੂਪੀ ਹਰਮੰਦਰ ਦੇ ਉੱਤੇ। ਪਰਮਾਤਮਾ ਇਸ ਹਰਮੰਦਰ 'ਚ ਬੈਠਾ ਹੋਇਆ ਮਨ ਤੇਰੇ ਗੁਣ ਗਾਉਂਦਾ ਰਵੇ। ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ। ਇਸ ਚੈਨਲ ਨੂੰ ਲਾਇਕ ਸਬਸਕ੍ਰਾਈਬ ਕਰ ਲਿਓ। ਜੇਕਰ ਕੋਈ ਗੱਲ ਵਾਹਿਗੁਰੂ ਦੇ ਘਰ ਦੀ ਉਪਮਾ ਦੀ ਮਨ ਨੂੰ ਪਸੰਦ ਆ ਜਾਵੇ, ਇਹ ਸੁਧਰ ਜਾਵੇ, ਤਾਂ ਸਾਧ ਸੰਗਤ ਜੀ, ਸਾਡਾ ਸੁਧਰਨਾ ਆਪਣੇ ਆਪ ਹੀ ਠੀਕ ਹੋ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।